ਜੀ, ਇਹਨਾਂ ਸਨਮਾਨ ਕਰਨਾ ਜੀ, ਦੂਜਾ ਇਨਾਮ ਜੀ।
ਦੇਖ ਰਹੇ ਆ, ਵਧੀਆ ਮਜ਼ਾ ਦੇਖਣ ਨੂੰ ਮਿਲਦਾ। ਪਿੰਡਾਂ ਪਿੰਡਾਂ 'ਚ ਹੈ ਨਹੀਂ ਇਹ ਕੁਛ ਅੱਜ ਕੱਲ੍ਹ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਪਾਲ ਈਸੜੇ ਵਾਲੇ ਵੱਲੋਂ ਸਾਰੇ ਵੀਰਾਂ ਨੂੰ। ਅੱਜ ਮਿੱਤਰੋ ਸਾਡੇ ਪਿੰਡ ਦਾ ਮੇਲਾ, ਨਾਗ ਪੰਚਮੀ ਮੇਲਾ, ਬਹੁਤ ਹੀ ਪੁਰਾਤਨ ਸਮੇਂ ਤੋਂ ਇਹ ਮੇਲਾ ਚੱਲਦਾ ਆ ਰਿਹਾ। ਬਹੁਤ ਹੀ ਸੱਭਿਆਚਾਰਕ ਮੇਲਾ ਇਹ। ਇਸ ਮੇਲੇ ਦੇ ਵਿੱਚ ਪਹਿਲੇ ਦਿਨ ਤੋਂ 3 ਦਿਨ ਮੇਲਾ ਭਰਦਾ ਇਹ। ਅੱਜ ਫਸਟ ਦਿਨ ਆ, ਫਸਟ ਦਿਨ ਦਾ ਦਿਖਾਵਾਂਗੇ ਦ੍ਰਿਸ਼, ਸਾਰੇ ਸੀਨ ਤੁਹਾਨੂੰ ਦਿਖਾਵਾਂਗੇ ਫਸਟ ਦਿਨ ਦੇ। ਤੇ ਕੱਲ੍ਹ ਨੂੰ ਸੈਕਿੰਡ ਦਿਨ ਆ ਤੇ ਪਰਸੋਂ ਨੂੰ ਤੀਜਾ ਦਿਨ ਹੋ ਜਾਣਾ। ਤੇ ਪਹਿਲੇ ਦਿਨ ਦੇ ਦ੍ਰਿਸ਼ ਅੱਜ ਦਿਖਾਉਣੇ ਆ ਤੁਹਾਨੂੰ। ਤਿੰਨੇ ਦਿਨ ਜੁੜੇ ਰਹੋ ਤੇ ਮੇਲੇ ਨੂੰ ਵੇਖਿਓ, ਮੇਲੇ ਦਾ ਆਨੰਦ ਲਿਓ। ਅੱਜ ਮੇਲਾ ਵੇਖਿਓ ਵੀ ਕਿਵੇਂ ਬਲਦਾਂ ਨੂੰ ਜੋੜ ਕੇ ਤੇ ਸਾਰੇ ਪਿੰਡ ਦੀ ਪਰਿਕਰਮਾ ਕੀਤੀ ਜਾਂਦੀ ਆ। ਉਹ ਵੀ ਤੁਹਾਨੂੰ ਕਹਾਣੀ ਦੱਸਾਂਗੇ, ਸਟੋਰੀ ਸਾਰੀ ਕੀ ਆ ਇਹ, ਕਿਉਂ ਮੇਲਾ ਲੱਗਦਾ ਇਹ, ਸਾਰਾ ਤੁਹਾਨੂੰ ਦੱਸਾਂਗੇ। ਤੇ ਤੁਸੀਂ ਆ ਜਾਓ, ਮੇਲਾ ਵੇਖੋ ਫਿਰ।
ਹਾਂਜੀ ਦੋਸਤੋ, ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਇਹ ਜੰਡਾਂ ਵਾਲੇ ਬਾਬਿਆਂ ਦੀ ਤਸਵੀਰ ਆ, ਜੋ ਦ੍ਰਿਸ਼ ਦੇਖ ਰਹੇ। ਮੇਲੇ ਦੀ ਸ਼ੁਰੂਆਤ ਇੱਥੋਂ ਹੁੰਦੀ ਆ। ਇੱਥੇ ਮੱਥਾ ਟੇਕਿਆ ਜਾਂਦਾ ਜੰਡਾਂ ਵਾਲੇ ਬਾਬਿਆਂ ਦੇ, ਤੇ ਇੱਥੋਂ ਫਿਰ ਅੱਗੇ ਮੇਲੇ ਦੀ ਸ਼ੁਰੂਆਤ ਹੁੰਦੀ ਹੈ। ਸਾਰੇ ਪਿੰਡ ਦੇ ਬਜ਼ੁਰਗ, ਨੌਜਵਾਨ, ਬੱਚੇ ਸਭ ਇਸ ਟਾਈਮ ਹੁੰਦੇ ਨੇ, ਮੱਥਾ ਟੇਕਦੇ ਨੇ ਇੱਥੇ ਤੇ ਫਿਰ ਅੱਗੇ ਸ਼ੁਰੂਆਤ ਕਰਦੇ ਨੇ ਮੇਲੇ ਦੀ।
ਢੋਲ ਵੱਜਦੇ ਨੇ, ਬਹੁਤ ਹੀ ਆਨੰਦ ਆਉਂਦਾ ਮੇਲਾ ਦੇਖਣ ਦਾ। ਤੇ ਇੱਥੋਂ ਮੱਥਾ ਟੇਕ ਕੇ ਫਿਰ ਇੱਥੋਂ ਬਲਦਾਂ ਦੀ ਜੋੜੀ ਹੁੰਦੀ ਆ, ਹਲ ਤੇ ਪੰਜਾਲੀ ਹੁੰਦੀ ਆ। ਪੰਜਾਲੀ ਬਲਦਾਂ ਦੇ ਗਲ ਵਿੱਚ ਪਾ ਕੇ ਤੇ ਹਲ ਜੋੜਿਆ ਜਾਂਦਾ। ਤੇ ਇੱਥੋਂ ਫਿਰ ਸ਼ੁਰੂਆਤ ਹੁੰਦੀ ਆ ਮੇਲੇ ਦੀ। ਪੂਰੇ ਪਿੰਡ ਦੀ ਪਰਿਕਰਮਾ ਕੀਤੀ ਜਾਂਦੀ ਹੈ ਬਹੁਤ ਹੀ ਸ਼ਰਧਾ ਨਾਲ। ਸਾਰੇ ਲੋਕ ਮੱਥਾ ਟੇਕਦੇ ਆ। ਦੇਖੋ ਬਲਦਾਂ ਦੀ ਜੋੜੀ। ਇਹ ਪੁਰਾਣੇ ਸਮੇਂ ਤੋਂ ਮੇਲਾ ਚੱਲਦਾ ਆ ਰਿਹਾ ਜੀ, ਬਹੁਤ ਹੀ ਪੁਰਾਣੇ ਸਮੇਂ ਤੋਂ। ਜਿਹੜਾ ਹੁਣ ਬੰਦਾ ਹਲ ਨੂੰ ਚਲਾ ਰਿਹਾ ਤੇ ਬਲਦ, ਇਹਨਾਂ ਦਾ ਵਰਤ ਰੱਖਿਆ ਹੁੰਦਾ ਤੇ ਰਾਤ ਨੂੰ ਇਹ ਵਰਤ ਰੱਖ ਲੈਂਦੇ, ਕੁਛ ਨਹੀਂ ਖਾਂਦੇ ਹੈਗੇ। ਤੇ ਹੁਣ ਸਾਰੇ ਪਿੰਡ ਦੀ ਪਰਿਕਰਮਾ ਕਰੀ ਜਾਵੇਗੀ। ਦੇਖੋ ਅਗਲਾ ਆਨੰਦ ਦੇਖੋ ਕਿ ਸਾਰੇ ਪਿੰਡ ਦੀਆਂ ਮਾਈਆਂ, ਔਰਤਾਂ ਸਭ ਆ ਕੇ ਮੱਥਾ ਟੇਕਦੀਆਂ ਨੇ, ਕੱਚੀ ਲੱਸੀ ਬਣਾ ਕੇ ਉਹਦੇ ਵਿੱਚ ਚੌਲ ਪਾ ਕੇ ਤੇ ਹਲ ਦੇ ਮੁੰਨੇ ਨੂੰ ਮੱਥਾ ਟੇਕਦੀਆਂ ਨੇ। ਬਹੁਤ ਹੀ ਵਧੀਆ ਲੱਗਦਾ ਹੈ। ਦੇਖੋ ਸਾਰੇ ਪਿੰਡ ਦਾ ਭਾਈਚਾਰਾ, ਇੱਥੋਂ ਪਤਾ ਲੱਗਦਾ ਵੀ ਹਾਂ ਪੰਜਾਬ ਦਾ ਪਤਾ ਲੱਗਦਾ ਵੀ ਹਾਂ ਪੰਜਾਬ ਹੈਗਾ। ਇਹ ਪੁਰਾਤਨ ਰੀਤੀ ਰਿਵਾਜਾਂ ਨੂੰ ਵੇਖ ਕੇ ਹੀ ਪੰਜਾਬ ਦਾ ਪਤਾ ਲੱਗਦਾ। ਨਹੀਂ ਅੱਜ ਕੱਲ੍ਹ ਤਾਂ ਵੇਖ ਲਓ ਵੀ ਅੱਜ ਕੱਲ੍ਹ ਪਤਾ ਹੀ ਨਹੀਂ ਲੱਗਦਾ ਵੀ ਪੰਜਾਬ ਹੈ। ਇਹਨਾਂ ਪੁਰਾਤਨ ਰੀਤੀ ਰਿਵਾਜਾਂ ਦੇ ਨਾਲ ਹੀ ਪੰਜਾਬ ਹੈ। ਪੁਰਾਤਨ ਰੀਤੀ ਰਿਵਾਜ ਚੱਲਦੇ ਰਹਿਣਗੇ ਤਾਂ ਪੰਜਾਬ ਵੀ ਕਾਮਯਾਬ ਰਹੇਗਾ। ਮਿੱਤਰੋ, ਅੱਗੇ ਤੁਹਾਨੂੰ ਮੈਂ ਦੱਸਦਾ ਵੀ ਇਹ ਮੇਲਾ ਕਿਉਂ ਤੇ ਕਿਵੇਂ ਲੱਗਣ ਲੱਗਿਆ। ਇਹ ਪਿੰਡ ਈਸੜੇ ਦਾ ਮੇਲਾ।
ਦੇਖ ਰਹੇ ਆ ਵਧੀਆ।
ਮਜ਼ਾ ਦੇਖਣ ਨੂੰ ਮਿਲਦਾ, ਪਿੰਡਾਂ ਪਿੰਡਾਂ 'ਚ ਹੈ ਨਹੀਂ ਇਹ ਕੁਛ ਅੱਜ ਕੱਲ੍ਹ।
ਇੱਥੇ ਪਿੰਡ ਈਸੜੇ ਦੇ ਵਿੱਚ ਇੱਕ ਬਹੁਤ ਹੀ ਧਾਰਮਿਕ ਖਿਆਲਾਂ ਦੀ ਮਾਤਾ ਜੀ ਸੀ, ਰੱਬ ਨੂੰ ਮੰਨਣ ਵਾਲੀ ਸੀ। ਤੇ ਉਸ ਮਾਤਾ ਨੇ ਇੱਕ ਦੋ ਬੱਚਿਆਂ ਨੂੰ ਜਨਮ ਦਿੱਤਾ। ਦੋ ਬੱਚਿਆਂ ਦੇ ਵਿੱਚੋਂ ਇੱਕ ਬੱਚੇ ਨੇ ਸੱਪ ਦਾ, ਨਾਗ ਦਾ ਰੂਪ ਧਾਰਨ ਕਰ ਲਿਆ ਤੇ ਇੱਕ ਬੱਚਾ ਇਨਸਾਨੀਅਤ ਜਾਮੇ ਵਿੱਚ ਸੀ। ਦੋਨਾਂ ਬੱਚਿਆਂ ਨੇ ਜਨਮ ਲੈ ਲਿਆ, ਇੱਕ ਨਾਗ ਦਾ ਰੂਪ ਸੀ ਤੇ ਇੱਕ ਇਨਸਾਨ ਬਣ ਗਿਆ। ਤੇ ਉਸ ਟਾਈਮ ਕਪਾਹਾਂ, ਬਾਜਰੇ, ਮੱਕੀਆਂ ਇਹੀ ਹੁੰਦਾ ਸੀ ਪੁਰਾਣੇ ਸਮੇਂ ਦੇ ਵਿੱਚ। ਫਸਲ ਬਾੜੀ ਹੁੰਦੀ ਸੀ ਜਿਹੜੀ, ਕਪਾਹਾਂ ਜ਼ਿਆਦਾ ਹੁੰਦੀਆਂ ਸੀ ਤੇ ਕਪਾਹਾਂ ਚੁਗਦੀਆਂ ਹੁੰਦੀਆਂ ਮਾਤਾ। ਤੇ ਕੀ ਹੋਇਆ, ਇੱਕ ਦਿਨ ਮਾਤਾ ਜੀ ਕਪਾਹ ਚੁਗ ਰਹੇ ਸੀ, ਬੱਚੇ ਤੇ ਸੱਪ ਨੇ ਜਦੋਂ ਜਨਮ ਲੈ ਲਿਆ ਸੀ ਤੇ ਥੋੜੇ ਦਿਨਾਂ ਬਾਅਦ ਜਦੋਂ ਮਾਤਾ ਕੰਮ ਕਰਦੀਆਂ ਹੁੰਦੀਆਂ ਸੀ, ਉਦੋਂ ਸਰੀਰ ਮਜ਼ਬੂਤ ਹੁੰਦੇ ਸੀ, ਯਾਨੀ ਹੱਥੀਂ ਕੰਮ ਕਰਦੀਆਂ ਸੀ। ਤੇ ਮਾਤਾ ਜੀ ਕਪਾਹ ਚੁਗਣ ਚੱਲ ਗਏ ਤੇ ਉੱਥੇ ਕੀ ਹੋਇਆ ਤੇ ਮਾਤਾ ਜੀ ਨੇ ਆਪਣੇ ਬੱਚੇ ਨੂੰ ਸੱਟੀਆਂ ਦੀ ਛਾਂ ਕਰਤੀ, ਸੱਟੀਆਂ ਖੜੀਆਂ ਕੀਤੀਆਂ ਤੇ ਉੱਪਰ ਕੱਪੜਾ ਪਾ ਕੇ ਛਾਂ ਕਰਤੀ ਤੇ ਨਾਲ ਹੀ ਜਿਹੜਾ ਸੱਪ ਸੀ ਨਾਗ, ਜਾਣੀ ਨਾਗ ਦੇਵਤਾ, ਉਹ ਵੀ ਨਾਲ ਹੀ ਸੀ। ਉਹ ਦੋਨੇ ਭਰਾ ਹੀ ਸੀ ਤੇ ਮਾਤਾ ਜੀ ਨੇ ਦੋਨਾਂ ਨੂੰ ਪਾਤਾ। ਤੇ ਜਦੋਂ ਬੱਚੇ ਨੂੰ ਧੁੱਪ ਆ ਗਈ ਤਾਂ ਨਾਗ ਦੇਵਤਾ ਸੀ ਜਿਹੜਾ, ਉਹ ਬੱਚੇ ਨੂੰ ਛਾਂ ਕਰਕੇ ਖੜ ਗਿਆ। ਤੇ ਉਸ ਟਾਈਮ ਤਾਂ ਪੈਦਲ ਹੀ ਜਾਂਦੇ ਸੀ, ਰਿਸ਼ਤੇਦਾਰੀਆਂ ਚੋਂ ਵੀ ਸਾਰੇ ਪੈਦਲ ਹੀ ਆਉਂਦੇ ਹੁੰਦੇ ਸੀ। ਕੀ ਹੋਇਆ, ਮਾਤਾ ਜੀ ਦੇ ਭਰਾ ਆਏ ਮਾਤਾ ਜੀ ਨੂੰ ਮਿਲਣ ਵਾਸਤੇ ਤੇ ਮਾਤਾ ਜੀ ਕਪਾਹ ਚੁਗ ਰਹੇ ਸੀ। ਤੇ ਜਦੋਂ ਮਾਤਾ ਜੀ ਦੇ ਭਰਾ ਨੇ ਵੇਖਿਆ ਵੀ ਇਹ ਬੱਚੇ ਨੂੰ ਤਾਂ ਸੱਪ ਕਿਤੇ ਡੰਗ ਨਾ ਦੇਵੇ, ਤੇ ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਸੱਪ ਨੂੰ ਮਾਰਤਾ। ਸੱਪ ਨੂੰ ਮਾਰਤਾ ਤੇ ਭੱਜ ਕੇ ਆਪਣੀ ਭੈਣ ਕੋਲ ਗਿਆ, ਯਾਨੀ ਕਿ ਮਾਤਾ ਜੀ ਕੋਲ ਗਿਆ। ਕਹਿੰਦਾ, "ਭੈਣ, ਤੂੰ ਕੀ ਕਮਲੀ ਹੋਈ ਆ? ਤੂੰ ਕਪਾਹ ਚੁਗੀ ਜਾਂਦੀ ਆ, ਉੱਧਰ ਤਾਂ ਆਪਣੇ ਬੱਚੇ ਨੂੰ ਤਾਂ ਸੱਪ ਨੇ ਮਾਰ ਦੇਣਾ ਸੀ, ਸੱਪ ਨੇ ਖਾ ਲੈਣਾ ਸੀ ਉਹਨੂੰ।" ਮਾਤਾ ਜੀ ਕਹਿੰਦੇ, "ਕਿਤੇ ਤੂੰ ਸੱਪ ਨੂੰ ਮਾਰ ਤਾਂ ਨਹੀਂ ਦਿੱਤਾ?"
ਤੇ ਜਿਹੜੇ ਬੱਚਿਆਂ ਦੇ ਮਾਮਾ ਜੀ ਸੀ, ਜਾਣੀ ਮਾਤਾ ਜੀ ਦੇ ਭਰਾ, ਉਹ ਕਹਿੰਦੇ ਮੈਂ ਸੱਪ ਨੂੰ ਤਾਂ ਮਾਰਤਾ। ਤੇ ਮਾਤਾ ਜੀ ਗਏ ਜਦੋਂ ਭੱਜ ਕੇ ਵੇਖਿਆ ਉਹਨਾਂ ਨੇ, ਤੇ ਸੱਪ ਵੀ ਮਰਿਆ ਪਿਆ ਸੀ ਤੇ ਬੱਚਾ ਵੀ ਮਰਿਆ ਪਿਆ ਸੀ। ਉਹ ਕਹਿੰਦੀ, ਇਹ ਤਾਂ ਦੋਨਾਂ ਨੇ ਮੈਨੂੰ ਜਨਮ ਲਿਆ ਸੀ, ਦੋਨੇ ਭਰਾ ਸੀ। ਤੇ ਮਾਤਾ ਜੀ ਦੇ ਭਰਾ ਕਹਿੰਦੇ, ਮੇਰੇ ਤੋਂ ਤਾਂ ਬਹੁਤ ਗਲਤੀ ਹੋ ਗਈ ਫਿਰ। ਤੇ ਮਾਤਾ ਜੀ ਨੇ ਉਸ ਟਾਈਮ ਜਾਣੀ ਬਹੁਤ ਹੀ ਨਾਰਾਜ਼ ਹੋ ਗਏ ਆਪਣੇ ਭਰਾ ਦੇ ਨਾਲ। ਉਸ ਦਿਨ ਤੋਂ ਇਹ ਮੇਲਾ ਚੱਲ ਰਿਹਾ ਜੀ। ਹੁਣ ਜੇ ਪਿੰਡ ਦੇ ਵਿੱਚ ਕੋਈ ਮਾਮਾ ਆਉਂਦਾ, ਜਾਣੀ ਮਾਮੇ ਨੂੰ ਇੱਥੇ ਚਾਹ ਨਹੀਂ ਪਿਆਈ ਜਾਂਦੀ, ਨਾ ਹੀ ਦੁੱਧ ਪਿਆਇਆ ਜਾਂਦਾ।
ਕੋਈ ਨਹੀਂ, ਕੋਈ ਨਹੀਂ, ਚਾਰ ਦਿਨ, ਚਾਰ ਦਿਨ, ਚਾਰ ਦਿਨ।
ਇਹ ਬਹੁਤ ਹੀ ਪੁਰਾਤਨ ਮੇਲਾ ਚੱਲ ਰਿਹਾ ਜੀ। ਇਹ ਕਹਾਣੀ ਸੀ ਇਸ ਮੇਲੇ ਦੀ। ਤੇ ਸਾਰੇ ਪਿੰਡ ਦੀ ਪਰਿਕਰਮਾ ਕੀਤੀ ਜਾਂਦੀ ਹੈ। ਤੇ ਇੱਥੇ ਸੁੱਖਾਂ, ਜੋ ਵੀ ਸੁੱਖ ਸੁੱਖਦਾ ਕੋਈ, ਉਹ ਸੁੱਖ ਪੂਰੀ ਹੋ ਜਾਂਦੀ ਹੈ। ਦੂਰੋਂ ਦੂਰੋਂ ਲੋਕ ਮੇਲੇ ਵਿੱਚ ਆਉਂਦੇ ਆ, ਮੱਥਾ ਟੇਕਦੇ ਆ। ਤੇ ਹੁਣ 3 ਦਿਨ ਮੇਲਾ ਹੋਏਗਾ। ਅੱਜ ਪਹਿਲਾ ਦਿਨ ਸੀ ਜੀ, ਕੱਲ੍ਹ ਨੂੰ ਦੂਜਾ ਦਿਨ ਆ, ਪਰਸੋਂ ਨੂੰ ਤੀਜਾ। ਤੇ ਮੇਲੇ ਦੀ ਪਰਿਕਰਮਾ ਜਦੋਂ ਕਰਕੇ ਆ ਜਾਂਦੇ ਸਾਰੇ, ਜਿਹੜੇ ਹਲ ਜੋੜਿਆ ਹੁੰਦਾ ਜਿਨ੍ਹਾਂ ਦਾ, ਉਹਨਾਂ ਨੂੰ ਫਿਰ ਪ੍ਰਸਾਦਾ ਪਾਣੀ ਵੀ ਛਕਾਇਆ ਜਾਂਦਾ। ਦੇਖੋ। ਪਿੰਡ ਦੀ ਪੰਚਾਇਤ ਦੇ ਕੁਝ ਮੈਂਬਰ ਹੁੰਦੇ ਆ। ਸ਼ਾਮ ਨੂੰ ਫਿਰ ਘੋਲ ਚੱਲਦੇ ਆ, ਪਹਿਲਵਾਨਾਂ ਦੇ ਘੋਲ। ਅਖਾੜਾ ਮੱਘ ਜਾਂਦਾ। ਅਖਾੜੇ ਦੇ ਵਿੱਚ ਦੂਰੋਂ ਦੂਰੋਂ ਪਹਿਲਵਾਨ ਆਉਂਦੇ ਆ ਤੇ ਆਪਣੇ ਕਰਤੱਵ ਦਿਖਾਉਂਦੇ ਆ, ਆਪਣੀਆਂ ਖਾਧੀਆਂ ਹੋਈਆਂ ਖੁਰਾਕਾਂ ਦੱਸਦੇ ਆ ਵੀ ਹਾਂ, ਅਸੀਂ ਖੁਰਾਕਾਂ ਖਾਧੀਆਂ ਨੇ। ਕੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਵੜੇਵੇਂ ਖਾਣੀ। ਆਓ ਵੇਖ ਲਓ, ਪੈ ਗਿਆ ਜੱਫਾ।
ਤੁਸੀਂ ਵੇਖ ਰਹੇ ਹੋ ਲਾਈਵ ਪ੍ਰੋਗਰਾਮ ਪਿੰਡ ਈਸੜੇ ਦਾ ਮੇਲਾ ਜੀ। ਇਹ ਪਿੰਡ ਈਸੜੇ ਦੀ ਪੰਚਾਇਤ ਤੇ ਪਿੰਡ ਈਸੜੇ ਦੇ ਮੈਂਬਰ ਅਖਾੜੇ ਦੇ ਵਿੱਚ ਆਪਣੀ ਡਿਊਟੀ ਨੂੰ ਨਿਭਾ ਰਹੇ ਨੇ ਤੇ ਪੈ ਗਿਆ ਜੱਫਾ। ਦੇਖੋ ਕੀ ਬਣਦਾ ਹੁਣ। ਕੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਵੜੇਵੇਂ ਖਾਣੀ। ਆਹ, ਭਾਜਾ ਹੋਈ ਮਿੱਤਰਾ, ਹੁਣ ਸੱਥ ਵਿੱਚ ਟਾਕੂਆ ਖੜ ਕੇ। ਆਹ ਦੇਖੋ ਬਈ, ਅਖਾੜੇ ਦੇ ਵਿੱਚ ਵੀ ਉਹੀ ਆਉਂਦੇ ਆ ਜਿਨ੍ਹਾਂ ਨੇ ਖੁਰਾਕਾਂ ਖਾਧੀਆਂ ਨੇ। ਕੋਈ ਚਿੱਟਾ ਪੀ ਕੇ, ਨਸ਼ਾ ਪੀ ਕੇ ਕੋਈ ਅਖਾੜੇ 'ਚ ਨਹੀਂ ਲੜ ਸਕਦਾ। ਅਖਾੜੇ ਦੇ ਵਿੱਚ ਖੁਰਾਕਾਂ ਹੀ ਕੰਮ ਆਉਂਦੀਆਂ, ਦੁੱਧ ਘਿਓ, ਜਿਨ੍ਹਾਂ ਨੇ ਬਦਾਮ ਖਾਧੇ ਹੋਏ ਨੇ, ਉਹੀ ਅਖਾੜੇ ਦੇ ਵਿੱਚ ਆਉਂਦੇ ਆ। ਵੇਖੋ, ਪੈ ਗਿਆ ਜੱਫਾ। ਹੁਣ ਪਤਾ ਲੱਗੂ ਕੀ ਭਾਅ ਵਿਕਦੀ ਆ। ਪਤਾ ਲੱਗ ਜਾਂਦਾ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ। ਸੌਖੀ ਹੁੰਦੀ ਆ ਫੜ ਮਾਰਨੀ, ਸੌਖੀ ਹੁੰਦੀ ਆ ਫੜ ਮਾਰਨੀ ਤੇ ਕੱਢਣੀ ਗਾਲ ਮਿੱਤਰੋ। ਪਤਾ ਲੱਗ ਜਾਂਦਾ ਜਦੋਂ ਹੱਥ ਜੁੜਦੇ ਬਗਾਨੇ ਪੁੱਤ ਨਾਲ ਮਿੱਤਰੋ। ਪਤਾ ਲੱਗ ਜਾਂਦਾ ਜਦੋਂ ਹੱਥ ਜੁੜਦੇ ਬਗਾਨੇ ਪੁੱਤ ਨਾਲ ਮਿੱਤਰੋ।
ਸੋਨੀ ਬੇਲੜਾ ਜੀ, ਸੋਨੀ ਬੇਲੜਾ ਜੀ, ਆਓ ਜੀ।
ਬਹੁਤ ਹੀ ਵਧੀਆ ਪ੍ਰੋਗਰਾਮ ਹੁੰਦਾ ਸ਼ਾਮ ਨੂੰ। ਪਿੰਡ ਦੀ ਪੰਚਾਇਤ ਬਹੁਤ ਯੋਗਦਾਨ ਪਾਉਂਦੀ ਹੈ ਇਸ ਮੇਲੇ ਦੇ ਵਿੱਚ। ਬਹੁਤ ਬਹੁਤ ਧੰਨਵਾਦ ਪਿੰਡ ਦੀ ਪੰਚਾਇਤ ਦਾ। ਤੁਸੀਂ ਵੇਖ ਰਹੇ ਹੋ ਲਾਈਵ ਪ੍ਰੋਗਰਾਮ ਪਿੰਡ ਈਸੜਾ, ਈਸੜੇ ਦਾ ਮੇਲਾ, ਨਾਗ ਪੰਚਮੀ ਮੇਲਾ। ਓਏ ਆ ਗਿਆ ਨਾਗ ਪੰਚਮੀ ਮੇਲਾ, ਭੰਨ ਲੋ ਯਾਰੋ ਗੁੜ ਦਾ ਭੇਲਾ। ਵਧੀਆ ਪਾ ਲੋ ਘਰ ਦੀ ਦਾਰੂ ਪੰਜ ਸੱਤ ਰਲ ਕੇ, ਆਪਾਂ ਬਾਹਰੋਂ ਮੁੱਛਾਂ ਨੂੰ ਵੱਟ ਚੜ੍ਹਾਉਣੇ ਨੇ। ਕੱਲੇ ਕੱਲੇ ਨੇ ਬੱਕਰੇ ਗਲੀਆਂ ਵਿੱਚ ਬੁਲਾਉਣੇ ਨੇ, ਕੱਲੇ ਕੱਲੇ ਨੇ ਬੱਕਰੇ ਗਲੀਆਂ ਵਿੱਚ ਬੁਲਾਉਣੇ ਨੇ। ਕੱਲ੍ਹ ਨੂੰ ਦੇਖਿਓ ਮਿੱਤਰੋ, ਆਹ ਦੇਖੋ ਬਜ਼ੁਰਗ ਬਹੁਤ ਹੀ ਪਿਆਰ ਨਾਲ ਮੇਲੇ ਨੂੰ ਵੇਖਦੇ ਨੇ। ਕੱਲ੍ਹ ਨੂੰ ਪ੍ਰੋਗਰਾਮ ਚੱਲੂਗਾ ਢੱਡ ਸਾਗਰੀ ਦਾ।
ਢੱਡ ਸਾਰੰਗੀ ਦਾ ਪ੍ਰੋਗਰਾਮ, ਬਹੁਤ ਹੀ ਪੁਰਾਣਾ ਸੱਭਿਆਚਾਰ ਸਾਡਾ ਜਿਹੜਾ ਅਲੋਪ ਹੁੰਦਾ ਜਾ ਰਿਹਾ, ਉਹ ਤੁਹਾਨੂੰ ਕੱਲ੍ਹ ਨੂੰ ਵੇਖਣ ਨੂੰ ਮਿਲੇਗਾ। ਪਿੰਡ ਈਸੜੇ ਦੇ ਮੇਲੇ ਦੇ ਵਿੱਚ ਵੇਖਣ ਨੂੰ ਮਿਲੇਗਾ ਤੇ ਬੜਾ ਆਨੰਦ ਆਏਗਾ। ਜੁੜੇ ਰਹੋ ਤੁਸੀਂ, ਵੀਡੀਓ ਨੂੰ ਸ਼ੇਅਰ ਵੀ ਕਰਿਓ। ਆਹ ਦੇਖ ਲਓ, ਪੈ ਗਿਆ ਜੱਫਾ।
ਸਰਦਾਰ ਜਰਨੈਲ ਸਿੰਘ ਜੀ ਪੰਚ, ਸਰਦਾਰ ਹਰਪਾਲ ਸਿੰਘ ਜੀ ਪੰਚ, ਸਰਦਾਰ ਅਵਤਾਰ ਸਿੰਘ ਜੀ ਪੰਚ, ਸਰਦਾਰ ਗੁਰਪ੍ਰੀਤ ਸਿੰਘ ਜੀ ਪੰਚ, ਸਰਦਾਰ ਗੁਰਮੇਲ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਜੀ ਕਾਕਾ।
ਇੱਥੋਂ ਪਤਾ ਲੱਗਦਾ ਖੁਰਾਕਾਂ ਖਾਧੀਆਂ ਦਾ, ਇੱਥੋਂ ਪਤਾ ਲੱਗਦਾ ਖੁਰਾਕਾਂ ਖਾਧੀਆਂ ਦਾ। ਲਓ ਜੀ, ਦੁਕਾਨਾਂ, ਮੇਲਾ ਪੂਰਾ ਭਰਿਆ ਹੋਇਆ, ਲੋਕ ਮੱਥਾ ਟੇਕ ਕੇ ਆਉਂਦੇ ਬਾਬੇ ਜੰਡਾਂ ਵਾਲਿਆਂ ਦੇ। ਜੰਡਾਂ ਵਾਲੇ ਬਾਬਿਆਂ ਦੇ ਹਰ ਇੱਕ ਸੁੱਖ ਪੂਰੀ ਹੁੰਦੀ ਹੈ। ਕੋਈ ਵੀ ਸੁੱਖ ਸੁੱਖ ਲਓ ਤੇ ਪੂਰੀ ਹੋ ਜਾਂਦੀ ਹੈ। ਦੁਕਾਨਾਂ ਸਜੀਆਂ ਹੋਈਆਂ ਨੇ, ਪਕੌੜੇ ਤਲੇ ਜਾਂਦੇ ਆ। ਹੈਂ, ਕਿਆ ਨਜ਼ਾਰਾ, ਕਿਆ ਆਨੰਦ, ਕਿਆ ਮਠਿਆਈਆਂ, ਵਾਹ ਜੀ ਵਾਹ! ਜਲੇਬੀ ਗਰਮਾ ਗਰਮ, ਪਕੌੜੇ ਗਰਮਾ ਗਰਮ, ਬਹੁਤ ਹੀ ਵਧੀਆ। ਵਾਹ। ਆ ਗਿਆ ਲਾਡੀ, ਲਾਡੀ ਦੇ ਕੁਲਚੇ, ਲਾਡੀ ਦੇ ਕੁਲਚੇ ਬਹੁਤ ਮਸ਼ਹੂਰ ਆ। ਬਹੁਤ ਹੀ ਵਧੀਆ ਕੁਲਚੇ ਬਣਾਉਂਦਾ ਲਾਡੀ। ਤੇ ਗੋਲ ਗੱਪੇ ਕਰਾਰੇ ਮਸਾਲਿਆਂ ਵਾਲੇ, ਇਹ ਮੇਲਿਆਂ ਦੇ ਵਿੱਚ ਆਮ ਦੇਖਣ ਨੂੰ ਮਿਲਦਾ। ਆਹ ਸਾਡਾ ਸਿੰਦਰ ਆ ਗਿਆ ਬਨਮੌਰੇ ਤੋਂ, 40-45 ਸਾਲ ਇਹਨੂੰ ਹੋ ਗਏ ਸਬਜ਼ੀ ਵੇਚਦੇ ਨੂੰ। ਅਜੇ ਵੀ ਸਬਜ਼ੀ ਦੀ ਡਿਊਟੀ ਕਰਦੇ ਆ, ਮੇਲੇ ਦੇ ਵਿੱਚ ਵੀ ਇਹ ਆਪਣੀ ਦੁਕਾਨ ਲਾਉਂਦੇ ਆ, ਬਹੁਤ ਹੀ ਵਧੀਆ। ਬੱਚਿਆਂ ਦਾ ਅੱਗੇ ਆ ਗਿਆ ਪ੍ਰੋਗਰਾਮ, ਦੇਖੋ ਬੱਚਿਆਂ ਵਾਸਤੇ ਝੂਲੇ ਲੱਗੇ ਆ। ਬੱਚੇ ਵੀ ਆਪਣਾ ਪੂਰਾ ਆਨੰਦ ਲੈ ਰਹੇ ਨੇ ਮੇਲੇ ਦਾ। ਤੇ ਬੱਚਿਆਂ ਦੇ ਨਾਲ ਹੀ ਮੇਲਾ ਹੁੰਦਾ। ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਪੈਸਾ ਧੇਲੀਆਂ ਦਾ। ਵਾਹ ਜੀ ਵਾਹ, ਕਿਆ ਆਨੰਦ ਹੈ। ਮਿੱਤਰੋ, ਜੁੜੇ ਰਹੋ, ਕੱਲ੍ਹ ਨੂੰ ਤੁਹਾਨੂੰ ਬਹੁਤ ਹੀ ਵਧੀਆ ਪ੍ਰੋਗਰਾਮ ਦਿਖਾਵਾਂਗੇ ਢੱਡ ਸਾਰੰਗੀ ਵਾਲਾ। ਤੇ ਵੀਡੀਓ ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ ਪਾਲ ਈਸੜੇ ਵਾਲੇ ਨੂੰ।